ਇਹੀ ਜਿਹੀ ਹਵਾ ਨਾ ਆ ਜਾਵੇ ਕਿ ਮੈਂ ਆਪਦੇ ਆਪ ਨੂੰ ਬਹੁਤ ਵੱਡਾ ਸਮਝਣ ਲੱਗ ਜਾਂਦਾ। ਇਸ ਤੋਂ ਮੈਂ ਬਚਣ ਦੀ ਕੋਸ਼ਿਸ਼ ਕਰਦਾ। ਜੇ ਸਿਧਾਂਤਕ ਤੌਰ ਤੇ ਦੇਖਣਾ ਹੋਵੇ, ਸਾਨੂੰ ਬੜੀ ਖੁਸ਼ੀ ਇਸ ਗੱਲ ਦੀ ਹੈ ਕਿ ਤੁਸੀਂ ਇਹ ਗੱਲ ਸਮਝ ਗਏ ਬਹੁਤ ਚੰਗੀ ਤਰ੍ਹਾਂ ਕਿ ਜੇ ਸਾਡੇ ਘਰਾਂ ਦੇ ਵਿੱਚ ਬਦਹਾਲੀ ਹੈ, ਜੇ ਸਾਡੇ ਘਰਾਂ 'ਚ ਗਰੀਬੀ ਹੈ, ਜੇ ਸਾਡੇ ਬੱਚਿਆਂ ਕੋਲੇ ਰੁਜ਼ਗਾਰ ਨਹੀਂ, ਜੇ ਸਾਡੇ ਪਿੰਡਾਂ ਦੇ ਵਿੱਚ ਨਸ਼ਾ ਫੈਲਿਆ ਹੋਇਆ, ਜੇ ਸਾਡੇ ਨੌਜਵਾਨ ਨਸ਼ਾ ਵਾਲੇ ਪਾਸੇ ਗਏ ਨੇ, ਤਾਂ ਇਹ ਕਿਸੇ ਦੇ ਆਪ ਅਚਾਨਕ ਵਾਪਰੀਆਂ ਘਟਨਾ ਨਹੀਂ, ਕਿਸੇ ਦੀ ਬਕਾਇਦਾ ਤੈਅ ਕੀਤੀ ਪਾਲਿਸੀ। ਇਹਦੀ ਖਾਤਰ ਜੇ ਬਚਣਾ ਹੈ ਤਾਂ ਆਪਾਂ ਨੂੰ ਸਾਰਿਆਂ ਨੂੰ ਲੜਨਾ ਪੈਣਾ। ਸਾਨੂੰ ਇਸ ਗੱਲ ਦਾ ਪਤਾ ਹੈ, ਇਸ ਵੇਲੇ ਪੰਜਾਬ ਦੇ ਵਿੱਚ ਚਿੱਟੇ ਦਾ, ਨਸ਼ਿਆਂ ਦਾ ਬਹੁਤ ਜ਼ਿਆਦਾ ਰੁਝਾਨ ਵਧਿਆ ਹੋਇਆ। ਇਹ ਲੜਾਈ ਅਸੀਂ ਲੜਨਾ ਚਾਹੁੰਦੇ ਸੀ ਇੱਕ ਸਾਲ ਪਹਿਲਾਂ, ਪਰ ਸਾਲ ਪਹਿਲਾਂ ਆਈਆਂ ਜਿਹੀਆਂ ਗੱਲਾਂ ਉੱਥੋਂ ਦੀ ਆਪਣੀਆਂ ਕਿ ਉਹ ਲੜਾਈ ਦਬ ਕੇ ਰਹੀ। ਇਸ ਕਰਕੇ ਆਪਣੇ ਸਾਹਮਣੇ ਬੜੀਆਂ ਚੁਣੌਤੀਆਂ ਖੜੀਆਂ ਨੇ। ਕਰਜ਼ੇ ਦੀ ਗੱਲ ਖੜੀ ਹੈ, ਰੁਜ਼ਗਾਰ ਦੀ ਗੱਲ ਖੜੀ ਹੈ, ਖੁਦਕੁਸ਼ੀਆਂ ਵਾਲੀ ਗੱਲ ਖੜੀ ਹੈ, ਨਸ਼ੇ ਵਾਲੀ ਗੱਲ ਖੜੀ ਹੈ। ਇਹ ਗੱਲਾਂ ਆਪਾਂ ਸਰਕਾਰ ਤੋਂ ਕਰਾਉਣੀਆਂ ਨੇ। ਹੁਣ ਤੁਹਾਨੂੰ ਇਹ ਗੱਲ ਦਾ ਅਹਿਸਾਸ ਹੋ ਗਿਆ ਵੀ ਜਿਹੜੀ ਗੱਲ ਦੇ ਮਗਰ ਪੈ ਜੀ, ਉਹ ਗੱਲ ਨੂੰ ਅਸੀਂ ਸਿਰੇ ਲਾ ਦਿੰਦੇ। ਜਿਹੜੀ ਗੱਲ ਸਰਕਾਰ ਤੋਂ ਨਹੀਂ ਹੁੰਦੀ, ਉਹ ਤੁਸੀਂ ਕਰਦੇ ਹੋ। ਫਿਰ ਭਾਈ ਇਹ ਗੱਲ ਛੋਟੀ ਕਿਵੇਂ ਹੋਈ, ਤੁਹਾਡੀ ਤਾਕਤ ਘੱਟ ਕਿਵੇਂ ਹੋਈ? ਤੁਹਾਡੇ ਯਾਦ ਹੈ ਇਹ ਗੱਲ ਕਿ ਮੇਰੇ ਖਿਆਲ ਮੈਂ ਐਸੇ ਗੁਰਦੁਆਰੇ ਦੀ ਮੀਟਿੰਗ ਵਿੱਚ ਕਿਹਾ ਸੀ ਕਿ ਸੁਪਰੀਮ ਕੋਰਟ ਸਭ ਤੋਂ ਵੱਡੀ ਅਦਾਲਤ ਹੈ, ਜੇ ਉਹਨੇ ਫੈਸਲਾ ਕਰਤਾ ਵੀ ਇਹਨੂੰ ਉਮਰ ਕੈਦ ਹੋ ਗਈ, ਉਹ ਬੰਦੇ ਨੂੰ ਕੋਈ ਛਡਾ ਨਹੀਂ ਸਕਦਾ। ਭਲਾ ਜੇ ਇਹ ਲੋਕ ਸੁਪਰੀਮ ਕੋਰਟ ਦੇ ਫੈਸਲੇ ਨੂੰ ਪੁੱਠਾ ਕਰ ਦੇਣ, ਫਿਰ ਕਿਹੜੀ ਤਾਕਤ ਨੂੰ ਵੱਡੀ ਕਹੋਗੇ ਬਾਈ? ਇਹ ਕਹਿਣਾ ਤਾਂ ਬਹੁਤ ਸੌਖਾ ਕਿ ਤੁਹਾਡੇ ਸਾਹਮਣੇ ਹੋਇਆ ਨਹੀਂ ਬਾਈ। ਮਨਜੀਤ ਧਨੇਰ ਨੂੰ ਉਮਰ ਕੈਦ ਦੀ ਸਜ਼ਾ ਤੋਂ ਆਪਾਂ ਪਿਛਲੇ ਸਾਲ 2020 ਛਡਾਇਆ। ਇਹ ਤਾਂ ਕਿਸੇ ਅਦਾਲਤ ਨੇ ਨਹੀਂ ਛੱਡਿਆ, ਇਹ ਤਾਂ ਕਿਸੇ ਹੁਕਮਰਾਨ ਨੇ ਨਹੀਂ ਛੱਡਿਆ। ਆਹ ਤੁਹਾਡੀ ਤਾਕਤ ਜੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਇਹ ਲੱਦ ਸਕਦੀ ਹੈ, ਇਹ ਮੋਦੀ ਚੀਜ਼ ਹੀ ਕੀ ਹੈ, ਇਹਨੂੰ ਪੁੱਠਾ ਕਰ ਦਿਆਂਗੇ, ਸਾਨੂੰ ਇਹ ਗੱਲ ਦਾ ਪਤਾ। ਇਸ ਕਰਕੇ ਇਹਨਾਂ ਤੋਂ ਵੱਡੀ ਕੋਈ ਤਾਕਤ ਨਹੀਂ ਹੁੰਦੀ। ਹਾਂ, ਇਹਨਾਂ ਨੂੰ ਅਗਵਾਈ ਦੇਣ ਵਾਲੀ ਲਾਈਨ ਜ਼ਰੂਰ ਕੋਈ ਚਾਹੀਦੀ ਹੈ, ਸਿਧਾਂਤ ਕੋਈ ਜ਼ਰੂਰ ਚਾਹੀਦਾ ਹੈ, ਉਹਦੀ ਜ਼ਿੰਮੇਵਾਰੀ ਸਾਡੀ ਹੈ। ਅਸੀਂ ਬੀਂਡੀ ਜੁੜੇ ਹੋਏ ਹਾਂ। ਅੱਜ ਸਵੇਰੇ ਇੱਕ ਪੱਤਰਕਾਰ ਦਾ ਫੋਨ ਆਇਆ, ਕਹਿੰਦਾ ਪ੍ਰਧਾਨ ਜੀ ਤੁਸੀਂ ਕੇਂਦਰ ਸਰਕਾਰ ਦੀ ਅੱਖ ਦਾ ਰੋੜਾ ਬਣੇ ਹੋਏ ਹੋ। ਕੇਂਦਰ ਸਰਕਾਰ ਮੇਰਾ ਕੀ ਕਰ ਦੂ ਬਾਈ?
ਕਾਨੂੰਨ ਚ ਫਸਾ ਕੇ ਜੇਲ੍ਹ 'ਚ ਭੇਜ ਦੂ। ਐਦੋਂ ਵੱਧ ਤਾਂ ਉਹਨਾਂ ਕੋਲੇ ਕੋਈ ਕੰਮ ਹੀ ਨਹੀਂ। ਜੇਲ੍ਹ ਤੇ ਜੇਲ੍ਹ, ਜੇਲ੍ਹ ਦੇ ਵਿੱਚ ਵੀ ਸਾਡੇ ਹੀ ਲੋਕ ਨੇ। ਜਿਹਨਾਂ ਲੋਕਾਂ ਦੀ ਖਾਤਰ ਜੇਲ੍ਹ ਮਿਲ ਜਾਵੇ, ਇਹਨਾਂ ਲੋਕਾਂ ਦੀ ਖਾਤਰ ਜ਼ਿੰਦਗੀ ਲਾਉਣੀ ਪੈ ਜਾਵੇ, ਜੇ ਇਹਨਾਂ ਲੋਕਾਂ ਦੀ ਖਾਤਰ ਕੋਈ ਸਿਰ ਮੰਗਦਾ ਹੋਵੇ, ਫਿਰ ਹੋਰ ਸਾਨੂੰ ਕੀ ਚਾਹੀਦਾ? ਜ਼ਿੰਦਗੀਆਂ ਤਾਂ ਉਹ ਵੀ ਜਾਈ ਜਾਂਦੀਆਂ ਨੇ। ਸਾਡੇ ਨਾਲ ਦੇ ਸਾਡੇ ਤੋਂ ਛੋਟੇ ਕਿੰਨੇ ਇਸ ਪਿੰਡ ਚੋਂ ਚਲੇ ਗਏ। ਅਸੀਂ ਨੇ ਵੀ ਜਾਣਾ ਹੈ, ਐਸੇ ਜਗ੍ਹਾ ਤੇ ਪੈਣਾ ਸਾਡਾ ਭੋਗ, ਉਸੇ ਸ਼ਮਸ਼ਾਨ ਘਾਟ ਦੇ ਵਿੱਚ ਜਾਣਾ ਅਸੀਂ। ਕਿੰਨੇ ਦਿਨ ਬਚੇ ਨੇ ਸਾਨੂੰ ਲੋਕਾਂ ਦੀ ਖਾਤਰ ਕੁਝ ਕਹਿਣ ਦੇ, ਕੁਝ ਕਰਨ ਦੇ? ਅਸੀਂ ਉਹਦੇ ਵਿੱਚੋਂ ਉਸ ਇਮਤਿਹਾਨ ਚੋਂ ਨਾ ਫੇਲ ਹੋਈਏ। ਜ਼ਿੰਦਗੀ 'ਚ ਘੱਟ ਕਰ ਲਿਆ ਆਪਦੇ ਘਰ ਦੀ ਖਾਤਰ ਕਿ ਵੱਧ ਕਰ ਲਿਆ, ਇਹ ਗੱਲਾਂ ਵੱਖਰੀਆਂ ਨੇ। ਇਸ ਕਰਕੇ ਭੈਣੋ ਤੇ ਭਰਾਵੋ, ਸਾਨੂੰ ਇੱਥੇ ਮਾਣ ਹੈ। ਜਿੰਨਾ ਪਿਆਰ ਤੁਸੀਂ ਨੇ ਦਿੱਤਾ ਹੈ, ਜਿੰਨਾ ਸਤਿਕਾਰ ਤੁਸੀਂ ਨੇ ਦਿੱਤਾ ਹੈ, ਜਿੰਨਾ ਤੁਹਾਨੂੰ ਇਸ ਲਹਿਰ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਸੀ, ਉਹ ਤੁਸੀਂ ਬਣਦਾ ਹਿੱਸਾ ਪਾਇਆ। ਕਦੇ ਨਹੀਂ ਭੁੰਜੇ ਡਿੱਗਣ ਦਿੱਤੀ ਗੱਲ। ਜੇ ਦਿੱਲੀਓਂ ਗੱਲ ਆ ਗਈ, ਆਹ ਗੱਲ ਚਾਹੀਦੀ ਹੈ, ਤੁਸੀਂ ਭੁੰਜੇ ਨਹੀਂ ਡਿੱਗਣ ਦਿੱਤੀ, ਤੁਸੀਂ ਤਾਹਾਂ ਚੱਕੀ ਹੈ। ਇਹਦੇ ਨਾਲ ਤੁਹਾਡਾ ਵੀ ਤੇ ਇਸ ਧਰਤੀ ਦੀ ਮਿੱਟੀ ਦਾ ਵੀ ਨਾਮ ਉੱਚਾ ਹੋਇਆ ਭਾਈ। ਮੈਨੂੰ ਨਹੀਂ ਕੋਈ ਜਾਣਦਾ, ਮੈਨੂੰ ਇਹ ਨਾਂ ਨਾਲ ਨਹੀਂ ਕੋਈ ਜਾਣਦਾ। ਮੈਨੂੰ ਇੱਕ ਯੂਪੀ ਦਾ ਕਿਸਾਨ ਪੁੱਛਦਾ ਹੈ, "उगराहां साहब, आपका नाम क्या है?" उगराहां हूं मैं, ਮੇਰਾ ਨਾਮ ਤੁਮ ਪੁੱਛ ਲੈ। ਉਗਰਾਹਾਂ ਇੱਕ ਪਿੰਡ ਨਹੀਂ, ਇੱਕ ਦੇਸ਼ ਨਹੀਂ, ਇੱਕ ਸਿੰਬਲ ਹੈ, ਇੱਕ ਨਿਸ਼ਾਨ ਹੈ।